ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੋਹੀ ਵਲੌਗਸ ਪੰਜਾਹ ਇਕਤਾਲੀ ਤੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਟਾਈਮ ਸਵੇਰ ਦੇ ਵੱਜ ਗਏ ਜੀ ਅੱਠ ਤੇ ਆਪਾਂ ਚੱਲੇ ਆ ਮੰਡੀ 'ਚ ਜੀਰੀ ਲੈ ਕੇ। ਪੰਦਰਾਂ ਜ਼ੀਰੋ ਨੌਂ ਇੱਕ ਟਰਾਲੀ ਜੌਂਡੀਅਰ ਟਰੈਕਟਰ ਮਗਰ ਪਾ ਕੇ ਚੱਲਾਂਗੇ ਟਰਾਲੀ ਲੈ ਕੇ ਤੇ ਜੀਰੀ ਵੇਚਣ ਚੱਲੇ ਆਪਾਂ ਪੰਦਰਾਂ ਜ਼ੀਰੋ ਨੌਂ, ਜਿਵੇਂ ਮੈਂ ਦੱਸ ਰਿਹਾ ਤੁਹਾਨੂੰ, ਬਾਸਮਤੀ। ਤੇ ਹੁਣ ਟਰਾਲੀ ਪਾ ਕੇ ਚੱਲੀਏ ਮੰਡੀ 'ਚ। ਮੰਡੀ ਦੱਸਾਂਗੇ ਤੁਹਾਨੂੰ ਜਾ ਕੇ ਵੀ ਕਿਹੜੀ ਮੰਡੀ 'ਚ ਪਹੁੰਚਿਆ। ਮੰਡੀਆਂ ਦੋ ਨੇੜੇ ਪੈਂਦੀਆਂ ਨੇ ਆਪਾਂ ਨੂੰ ਸ਼ਹਿਰ, ਬਾਸਮਤੀ ਜਿੱਥੇ ਬੋਲੀ ਹੁੰਦੀ ਆ ਉਹ ਦੋ ਮੰਡੀਆਂ ਨੇ, ਬਾਕੀ ਨੇੜੇ ਆਪਣੇ ਅਮਰਗੜ੍ਹ ਮੰਡੀ, ਆਪਣੇ ਪਿੰਡ ਵੀ ਮੰਡੀ ਆ। ਤੇ ਹੁਣ ਟਰਾਲੀ ਪਾ ਲਈਏ। ਪਾ ਲਈ ਟਰਾਲੀ ਬਾਬੇ ਦੀ ਕਿਰਪਾ ਨਾਲ ਲੈ ਕੇ, ਰੱਬ ਦਾ ਨਾਮ ਕੱਢੀਏ ਬਾਹਰ। ਤੇ ਜਾਣਾ ਮੈਂ ਆ ਟਰਾਲੀ ਲੈ ਕੇ, ਸੋਨੀ ਨੇ ਟਰਾਲੀ ਪਾਈ ਆ। ਤੇ ਬਾਕੀ ਜਿਹੜਾ ਵਜਨ ਹੈ ਉਹ ਤੁਸੀਂ ਆਪੇ ਗੈਸ ਲਾ ਲਿਓ। ਤੇ ਗੱਲ ਦਿਖਾ ਦੇਣਾ ਤੁਹਾਨੂੰ ਵਿੱਚ ਚੜ੍ਹ ਕੇ ਵੀ ਕਿੰਨਾ ਕੁ ਹੋਊਗਾ। ਉਧਰ ਉੱਠ ਖੜਾ ਸਕਰਾਜਾ, ਹੁਣ ਉੱਠਿਆ, ਅੱਜ ਛੁੱਟੀ ਆ ਉਹਨੂੰ ਸੰਡੇ। ਲਓ ਜੀ, ਦੇਖ ਲਓ ਵੀ ਕਿੰਨਾ ਕੁ ਵਜਨ ਹੋਊਗਾ, ਤੁਸੀਂ ਆਪੇ ਆਈਡੀਆ ਲਾ ਲਿਓ। ਤੇ ਹੁਣ ਆਪਾਂ ਚੱਲਦੇ ਆਂ ਮੰਡੀ ਨੂੰ, ਮਿਲਦੇ ਆਂ
ਮੈਂ ਤਾਂ ਠੀਕ ਆ।
ਮੰਡੀ ਜਾ ਕੇ। ਚੱਲ ਮਾਰ ਦੇ ਕੱਪੜਾ। ਲਓ ਜੀ ਬਾਈ, ਪਹੁੰਚ ਗਏ ਆਪਾਂ ਮੰਡੀ ਦੇ ਵਿੱਚ। ਟਰੈਕਟਰ ਆਪਣੇ ਪਿੰਡੋਂ ਮੁੰਡੇ ਨੇ ਨਵਾਂ ਲਿਆਂਦਾ ਸੀਗਾ, ਛਪੰਜਾ ਵੀਹ, ਬੰਟੀ ਨੇ ਨਵਾਂ ਲਿਆਂਦਾ ਸੀ ਟਰੈਕਟਰ। ਇਹ ਕਹਿੰਦਾ ਵੀ ਇਹਦੇ ਮਗਰ ਟਰਾਲੀ ਲੈ ਕੇ ਚੱਲਦੇ ਆ। ਇਹਨੇ ਨਾਭੇ ਨੂੰ ਆਉਣਾ ਹੀ ਸੀ, ਰਸਤੇ 'ਚ ਮਿਲ ਗਿਆ ਸੀ ਤੇ ਆਪਣਾ ਟਰੈਕਟਰ ਰਸਤੇ 'ਚੋਂ ਮੋੜਤਾ ਤੇ ਆਹ ਟਰੈਕਟਰ ਮਗਰ ਛਪੰਜਾ ਵੀਹ ਮਗਰ ਟਰਾਲੀ ਪਾ ਲਿਆਂਦੀ। ਟਰੈਕਟਰ ਇਹ ਵੀ ਪੂਰਾ ਘੈਂਟ ਆ, ਨਵਾਂ ਹੀ ਲਿਆ ਇਹਨਾਂ ਨੇ ਅਜੇ। ਤੇ ਚਲੋ ਟਰਾਲੀ ਲਵਾ ਦਈਏ ਪਹਿਲਾਂ, ਫਿਰ ਟਰੈਕਟਰ ਲੈ ਕੇ ਜਾਣਾ ਇਹਨਾਂ ਨੇ, ਬਾਜ਼ਾਰ 'ਚ ਕੰਮ ਆ।
ਫਿਰ ਬਸ ਜਿਹੜਾ ਕੋਈ ਚੱਲਦਾ ਚੱਲਣ ਦੋ। ਹਾਂ, ਰੰਗ ਨੂੰ ਸਾਫ਼ ਕਰਾਓ ਜਿਹੜਾ ਕੋਈ ਗਲਤ ਕਰਦਾ ਹੈ। ਛੱਬੀ ਸੌ ਰੁਪਏ ਰਾਂਜੀ, ਛੱਬੀ ਸੌ ਰੁਪਏ ਫਿਰ ਨਾ ਮਾਰੋ। ਦੇਖੋ ਵਧੀਆ ਢੇਰੀ ਅੱਜ ਆ। ਆਈ ਛੱਬੀ ਸੌ, ਸਤਾਈ ਸੌ। ਹਾਂ, ਹਾਂਜੀ, ਸਤਾਈ ਸੌ ਰੁਪਏ ਪੰਜ।
ਦਸ, ਪੰਦਰਾਂ, ਵੀਹ, ਪੱਚੀ,
ਮੈਨੂੰ ਹੀ ਭੇਜਦੀ ਬਸ, ਤੂੰ ਹੀ ਬਣਾ ਲਾ,
ਹੂੰ
ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਚੁਰੰਜਾ,
ਤੂੰ ਹੀ ਬਣਾ ਲਾ।
ਹੂੰ
ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ,
ਤੇਰੇ ਵਾਲੀ।
ਤੇ ਬਣਾ ਲਾ।
ਪਚਾਨਵੇਂ, ਅਠਾਈ ਸੌ, ਅਠਾਈ ਸੌ ਰੁਪਏ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਤੁਹਾਨੂੰ ਪੰਜਾਹ, ਚੁਰੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਉਨੱਤੀ, ਉਨੱਤੀ ਇੱਕ। ਹਾਂਜੀ, ਪੰਜ, ਉਨੱਤੀ ਸੌ ਪੰਜ ਰੁਪਏ। ਦੀਪਕ ਦੇਖੋ ਜੀ, ਪੰਜ ਰੁਪਏ ਨਾ। ਕੱਲ ਦਾ ਦਿਨ ਹੋ ਸੌ ਵਾਰ ਤੱਕ ਇਹਨਾਂ ਨੂੰ ਸਭ ਨੂੰ ਕਿਹਾ ਵੀ ਜਿਹੜਾ ਮਰਜ਼ੀ ਕੁਝ ਕਰ ਲਓ। ਹਾਂ ਨਹੀਂ ਚਲੋ ਨਾ, ਮੈਂ ਦਬਕੇ ਨਹੀਂ ਮਾਰਦਾ।
ਅਸੀਂ ਕਰਾਵਾਂਗੇ, ਉਹ ਤੈਨੂੰ ਕਹਤਾ ਆਪਦਾ ਰਾਸ਼ਨ ਪਾ
ਦੇਖੋ, ਮੈਂ ਸਾਰੇ ਸਾਰੇ ਨਾਲੋਂ ਉਮਰ 'ਚ ਵੀ ਛੋਟਾ, ਤੁਹਾਡਾ ਬੱਚਾ ਮੈਂ ਤਾਂ। ਦੇਖੋ ਜਿਹੜੀ ਗੱਲ ਹੈ, ਪੰਦਰਾਂ ਰੁਪਏ,
बीस बीस बाईस को करवा देंगे फिर। लेबर तो आने दे, तभी लेंगे किसी से।
ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ।
ਪੰਜਾਹ ਨਾ ਸਰਜੂ। चल ठीक।
ਕਰ ਲਓ, ਕਰ ਲਓ, ਕਰ ਲਓ, ਕਰ ਲਓ। ਪੰਤਾਲੀ, ਸੱਠ, ਪੈਂਹਠ, ਸੱਤਰ, ਪਝੱਤਰ। ਆਪਣੀ ਹੋ ਗਈ ਹੁਣ ਤਾਂ ਪਝੱਤਰ, ਉਨੱਤੀ ਸੌ ਪਝੱਤਰ ਰੁਪਏ। ਬਾਹਰ ਹੈ ਬੋਲੀ ਹੈ ਅੱਸੀ। ਹੁਣ ਬਾਹਰ ਹੋ ਜੀ ਤੁਸੀਂ। ਅੱਸੀ ਰੁਪਏ। ਹਾਂਜੀ, ਅੱਸੀ, ਅੱਸੀ ਇੱਕ, ਅੱਸੀ ਦੋ। ਹਾਂਜੀ, ਅੱਸੀ, ਉਨੱਤੀ, ਅੱਸੀ, ਅੱਸੀ ਇੱਕ, ਅੱਸੀ ਦੋ, ਅੱਸੀ ਇੱਕ, ਅੱਸੀ ਦੋ, ਉਨੱਤੀ, ਅੱਸੀ। ਹਾਂਜੀ, ਕਿੱਧਰ ਆ? ਐਮ ਥ੍ਰੀ ਸਰਪੰਚ ਸਾਹਿਬ ਦੇ ਹੈ।
ਸਰਪੰਚ ਕਮਿਸ਼ਨ ਦੇ ਜੀ।
ਸਤਾਈ ਸੌ ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ। ਚਾਚਾ ਜੀ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਅਠਾਈ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਚੁਰੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਪਚਾਨਵੇਂ, ਅਠਾਈ, ਪਚਾਨਵੇਂ, ਪਚਾਨਵੇਂ ਰੁਪਏ। ਉਨੱਤੀ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ ਇੱਕ, ਚਾਲੀ ਦੋ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, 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 ਪਝੱਤਰ, ਪਝੱਤਰ ਇੱਕ, ਪਝੱਤਰ ਦੋ, ਉਨੱਤੀ ਸੌ ਪਝੱਤਰ।
ਲਾਓ ਪੰਜ ਹੋਰ।
ਕਿੱਧਰ? ਪਾਤੜਾਂ ਜੀ, ਪਾਤੜਾਂ ਫੂਡ।
ਲਓ ਜੀ ਬਾਈ, ਪੱਖਾ ਲੱਗ ਗਿਆ ਨਾਭੇ ਵਾਲੀ ਮੰਡੀ ਦੇ ਵਿੱਚ ਤੇ ਆਪਣੀ ਢੇਰੀ ਨੂੰ ਆਪਣੀ ਦੁਕਾਨ ਤੇ ਤੇ ਮੱਥਾ ਟੇਕਣ ਲੱਗੇ ਨੇ। ਅੱਜ ਪਹਿਲੀ ਵਾਰ ਫਸਲ ਆਈ ਹੈ ਦੁਕਾਨ ਤੇ।
ਆਪਣੇ ਆੜਤੀਏ ਦੇ ਪਹਿਲੀ ਵਾਰ ਆਪਣੀ ਫਸਲ ਆਈ ਹੈ ਤਾਂ ਉਹਨਾਂ ਨੇ ਮੱਥਾ ਟੇਕਣਾ, ਅੱਜ ਸ਼ੁਰੂਆਤ ਕਰਨੀ ਹੈ ਤੇ ਮਹਾਰਾਜ ਦੀ ਕਿਰਪਾ ਰਹੇ ਕਿ ਵਾਧਾ ਕਰੇ, ਦੁਕਾਨ ਤੇ ਵਾਹਵਾ ਗਾਹਕ ਆਉਣ ਤੇ ਸਹੀ ਸਲਾਮਤ ਇਹ ਅੱਗੇ ਅੱਗੇ ਜੋਖਣ ਤੇ ਜ਼ਿਮੀਂਦਾਰਾਂ ਨੂੰ ਸਹੀ ਸਲਾਮਤ ਘਰੇ ਭੇਜਣ, ਟਾਈਮ ਨਾਲ ਜੀਰੀ ਜੋਖ ਕੇ ਜ਼ਿਮੀਂਦਾਰ ਸੁੱਕੀ ਫਸਲ ਲਿਆਉਣ। ਲਓ ਜੀ, ਕਰਤੀ ਧੂਫ। ਸਤਿਨਾਮ ਸ਼੍ਰੀ ਵਾਹਿਗੁਰੂ।
ਚੱਕੋ ਬਈ ਲਾਹੌਰ
ਹਾਂ ਜੀ ਹਾਂ, ਠੇਕੇਦਾਰ ਨੇ ਵੀ ਮੱਥਾ ਟੇਕਿਆ। ਚਲੋ ਜੀ, ਹੋ ਗਿਆ ਸ਼ੁਰੂ ਕੰਮ ਤਲਾਈ ਦਾ ਤੇ ਟਾਈਮ ਤਕਰੀਬਨ ਵੱਜ ਗਿਆ ਜੀ ਸਵਾ ਬਾਰਾਂ। ਉਧਰ ਸਾਡੇ ਅਸਲੀ ਮੁਨੀਮ ਜੀ ਅਮਰਗੜ੍ਹ ਮੰਡੀ ਦੇ, ਕਾਲਾ ਵੀਰਾ।
ਕਿਆ ਵਾ?
ਸਾਰਿਆਂ ਨੂੰ ਲੱਡੂ ਸਾਰੀਆਂ ਦੁਕਾਨਾਂ ਦੇ ਵੰਡ ਰਹੇ ਨੇ। ਆਹ ਦੁਕਾਨ ਵਾਲਿਆਂ ਨੇ ਵੀ ਮਹੂਰਤ ਅੱਜ ਹੀ ਕੀਤਾ। ਵਾਹਿਗੁਰੂ ਸਤਿਨਾਮ। ਲਓ ਜੀ, ਬੰਟੀ ਕੱਢ ਕੇ ਟਰਾਲੀ ਚਲਿਆ ਗਿਆ ਘਰ ਨੂੰ, ਟਰਾਲੀ ਲਾਤੀ ਬੈਕ ਤੇ ਆਪਾਂ ਆ ਗਏ ਘਰੇ। ਉੱਥੇ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ, ਅਮਨਵੀਰ ਸਿੰਘ ਸੋਹੀ, ਤੇ ਉੱਥੇ ਵੀਡੀਓ ਬਣਾਉਣ ਦਾ ਯਾਰ ਟਾਈਮ ਨਹੀਂ ਲੱਗਿਆ। ਤੇ ਰੇਟ ਵੀ ਵਧੀਆ ਲੱਗ ਗਿਆ ਤੇ ਝਾੜ ਵੀ ਵਧੀਆ ਹੋ ਗਿਆ। ਬਾਕੀ ਅੱਧੀ ਵੇਚ ਅੱਧੀ ਕੁ ਵੇਚਣੀ ਆਪਾਂ ਨੇ, ਅੱਧੀ ਕੁ ਜੀਰੀ ਵੇਚਣੀ ਇੱਕ ਟਰਾਲੀ, ਇੱਕ ਟਰਾਲੀ ਅੱਜ ਨਾਭੇ ਵੇਚ, ਇੱਕ।